ਮਿੰਟੂ ਜੀ, ਖਬਰਾਂ ਵੱਲ ਜਰਾ ਆਪਾਂ ਚੱਲ ਗਏ ਤਾਂ ਇਹਦੇ ਨਾਲ ਨਾਲ ਕੱਲ੍ਹ ਮੇਰੇ ਖਿਆਲ ਨਾਲ ਬਾਈ ਕੰਮ ਵੀ ਪੂਰਾ ਤੇਜ਼ ਤਰਾਰ ਰਿਹਾ। ਕੱਲ੍ਹ ਆਪਾਂ Congress ਦੀ ਵੀ ਗੱਲ ਕਰ ਲਈ ਸੀ, ਨਹੀਂ ਮਾਫ ਕਰਨਾ, ਅਕਾਲੀਆਂ ਦੀ ਗੱਲ ਕਰ ਲਈ ਸੀ, ਪਰ ਮੈਂ ਥੋੜ੍ਹਾ Congress ਤੋਂ ਸ਼ੁਰੂ ਕਰੂੰਗਾ ਕਿ Congress ਵਾਲਿਆਂ ਨੇ ਵੀ ਦੋ ਬੀਬੀਆਂ ਨੂੰ ਟਿਕਟ ਦੇ ਦਿੱਤੀਆਂ। ਮੈਂ ਕਹਿੰਦਾ ਚਲੋ ਵਧੀਆ ਵੀ ਉਹਨਾਂ ਨੇ ਆਖਿਆ ਯਾਰ ਅਸੀਂ ਵੀ ਨਾ ਪਿੱਛੇ ਰਹਿ ਜਾਈਏ। ਆਮ ਆਦਮੀ ਪਾਰਟੀ ਵਾਲੇ ਤਾਂ ਪਿੱਛੇ ਰਹਿ ਗਏ ਉਸ ਮਾਮਲੇ ਦੇ ਵਿੱਚ, ਕਿਉਂਕਿ ਉਹ ਤਾਂ ਪਹਿਲਾਂ ਹੀ ਐਲਾਨ ਚੁੱਕੇ ਨੇ ਸਾਰੇ ਕੈਂਡੀਡੇਟ ਹੁਣ।
ਵੈਸੇ ਕਮਾਲ ਦੀ ਗੱਲ ਇਹ ਆ ਕਿ ਦੇਖੋ, ਜਿਹੜੀ ਪਾਰਟੀ ਨੇ ਵਾਅਦਾ ਕੀਤਾ ਔਰਤਾਂ ਦੇ ਨਾਲ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਮਾਨ ਸਾਹਿਬ ਦੀ ਮੈਂ ਕੱਲ੍ਹ ਹੀ ਦੇਖਣ ਡਿਆ ਸੀਗਾ, ਇੱਕ ਇੰਟਰਵਿਊ ਛਪੀ ਆ ਅਖਬਾਰ ਦੇ ਵਿੱਚ, ਉਹਦੇ 'ਚ ਉਹ ਕਹਿ ਰਿਹਾ ਕਿ ਮੈਂ ਦੇਖ ਰਿਹਾ, ਬਜਟ ਦੇਖ ਰਿਹਾ।
ਜੀ ਜੀ
ਆਪ ਹੀ ਉਹ ਕਹਿੰਦੇ ਨੇ ਖਜ਼ਾਨਾ ਭਰਪੂਰ ਹੈ, ਯਾਨੀ ਬਿਲਕੁਲ ਵਿਰੋਧਾਭਾਸ ਦੋਨਾਂ ਗੱਲਾਂ ਦੇ ਵਿੱਚ ਬਹੁਤ ਵੱਡਾ ਵਿਰੋਧਾਭਾਸ ਆ ਕਿ ਇੱਕ ਪਾਸੇ ਤੁਸੀਂ ਕਹਿਣਾ ਕਿ ਦੇਖੋ ਜੀ ਜਿਹੜਾ ਸਾਡਾ ਖਜ਼ਾਨਾ ਹੈ ਉਹ ਤੇ ਛੁਲਕਦਾ ਪਿਆ, ਤੇ ਦੂਸਰੇ ਪਾਸੇ ਤੁਸੀਂ ਕਹਿੰਦੇ ਮੈਂ ਹਾਲੇ ਬਜਟ ਦੇਖ ਰਿਹਾ, ਓਲਡ ਪੈਨਸ਼ਨ ਸਕੀਮ ਬਾਰੇ ਗੱਲ ਚੱਲ ਰਹੀ ਹੈ, ਜਾਂ ਜਿਹੜੀਆਂ ਸਾਡੀਆਂ ਨੀਤੀਗਤ ਤੌਰ ਤੇ ਕਹਿ ਲਓ ਕਿ ਹਾਲੇ ਜੋ ਵਾਅਦਾ ਖਿਲਾਫੀਆਂ ਹੀ ਆ, ਜਿਹੜੇ ਵਾਅਦੇ ਵਫਾ ਨਹੀਂ ਹੋਏ, ਉਹਦੇ ਤੇ ਅਸੀਂ ਕੰਮ ਕਰ ਰਹੇ ਹਾਂ।
ਜੀ। ਜੀ
ਯਾਨੀ ਦੋਨੇ ਚੀਜ਼ਾਂ ਜਿਹੜੀਆਂ ਨੇ ਉਹ ਬਿਲਕੁਲ ਉਲਟ ਨੇ ਇੱਕ ਦੂਜੇ ਤੋਂ। ਅੱਛਾ, ਸਭ ਤੋਂ ਵੱਡੀ ਗੱਲ ਕਿ ਤੁਸੀਂ ਇੱਕ ਔਰਤ ਨੂੰ ਟਿਕਟ ਨਹੀਂ ਦੇ ਸਕੇ, ਹੈ ਨਹੀਂ ਕੋਈ ਇਹਨਾਂ ਦੀ ਲਿਸਟ ਦੇ ਵਿੱਚ ਹੁਣ ਤੱਕ ਮੈਂ ਤੇ ਦੇਖਿਆ ਨਹੀਂ ਕੋਈ ਚਿਹਰਾ ਬੀਬੀਆਂ ਦਾ ਹੋਵੇ।
ਜੀ
ਤਾਂ ਇਹ ਉਹ ਲੋਕ ਆ ਜਿਹੜੇ ਇਨਕਲਾਬ ਦੀ ਗੱਲ ਕਰਦੇ ਆ। ਤੁਸੀਂ ਮੈਨੂੰ ਇੱਕ ਗੱਲ ਜਿਹੜੀ ਹੈ ਨਾ ਦਿਲ ਤੇ ਹੱਥ ਰੱਖ ਕੇ ਦੱਸਿਓ ਇਮਾਨਦਾਰੀ ਦੇ ਨਾਲ ਕਿ ਕੀ ਅੱਜ ਦੇ ਦੌਰ ਦੇ ਵਿੱਚ ਚਾਹੇ ਕੋਈ ਸਮਾਜੀ ਜਾਂ ਕਹਿ ਲਓ ਕਿ ਕੋਈ ਵੀ ਕੋਈ ਵੀ ਇਨਕਲਾਬ ਹੈ ਜਾਂ ਕੋਈ ਵੀ ਰਿਫਾਰਮ ਹੈ, ਤੁਸੀਂ ਉਹਨਾਂ ਦੇ ਵਿੱਚ ਕੀ ਔਰਤਾਂ ਨੂੰ ਦਰਕਿਨਾਰ ਕਰ ਸਕਦੇ ਹੋ?
ਜੀ ਜੀ
ਚਾਹੇ ਉਹ ਸਮਾਜਿਕ ਬਦਲਾਅ ਹੈ, ਕੋਈ ਸਿਆਸੀ ਬਦਲਾਅ ਹੈ, ਆਰਥਿਕ ਕੋਈ ਰਿਫਾਰਮਸ ਹੈ, ਕੀ ਤੁਸੀਂ ਔਰਤਾਂ ਨੂੰ ਲਾਂਭੇ ਕਰ ਸਕਦੇ ਹੋ? ਤਾਂ ਫਿਰ ਯਾਰ ਕਿਹੜਾ ਇਨਕਲਾਬ ਹੈ ਕਿ ਤੁਸੀਂ ਔਰਤਾਂ ਨੂੰ ਘੱਟੋ ਘੱਟ, ਵੈਸੇ ਤਾਂ ਮੇਰਾ ਮੰਨਣਾ ਹੈ ਕਿ ਪੰਜਾਹ ਫੀਸਦ ਦਿਓ। ਕੋਈ ਵੀ ਪਾਰਟੀ ਆ, ਔਰਤਾਂ ਵਾਸਤੇ ਰਾਖਵੀਂ ਸੀਟ ਨਾ ਉਡੀਕੋ, ਸਿੱਧੀ ਦਿਓ ਉਹਨਾਂ ਨੂੰ ਕਿ ਹਾਂ ਜੀ ਇੰਨੀਆਂ ਇੱਧਰੋਂ। ਕਿਉਂ? ਕਿਉਂਕਿ ਐਤਕੀ Punjab ਦੇ ਵਿੱਚ ਜਿੰਨੀਆਂ ਕੁੱਲ ਵੋਟਾਂ ਪੋਲ ਹੋਈਆਂ ਸਨ, ਡਾਟਾ ਕੱਢ ਕੇ ਦੇਖ ਲਓ, ਔਰਤਾਂ ਪੰਜਾਹ ਫੀਸਦ ਤੋਂ ਥੋੜ੍ਹਾ ਜਿਹਾ ਜ਼ਿਆਦਾ ਨੇ, ਯਾਨੀ ਮਰਦਾਂ ਦੇ ਮੁਕਾਬਲੇ।
ਠੀਕ ਹੈ, ਗੱਲ ਠੀਕ ਹੈ। ਇੱਕ ਮੈਂ ਤੁਹਾਨੂੰ ਹੋਰ ਕਮਾਲ ਦੀ ਗੱਲ ਦੱਸਦਾ, ਲੰਬੀ ਹਲਕੇ ਦੇ ਵਿੱਚ ਤੁਸੀਂ ਦੇਖ ਲਓ, ਮੈਨੂੰ ਤਾਂ ਦਿਖਿਆ ਨਹੀਂ ਕਦੇ ਕੋਈ ਖਬਰ ਪੜ੍ਹੀ ਹੈ ਮਹਿਲਾ ਵਿੰਗ ਦੀ ਕੋਈ ਕਿ ਬਾਈ ਕੋਈ ਆ ਬੀਬੀ ਪ੍ਰਧਾਨ ਆ ਕੋਈ।
ਇਸਤਰੀ ਵਿੰਗ, ਹਾਂਜੀ ਬਿਲਕੁਲ, ਮੈਨੂੰ ਨਹੀਂ ਲੱਗਦਾ ਕਦੇ। ਵੈਸੇ ਬਹੁਤ ਸਾਰੇ ਹਲਕੇ ਹੋਰ ਆ ਜਾਣਗੇ ਜਿਹਦੇ ਵਿੱਚ ਇਸਤਰੀ ਗਤੀਵਿਧੀਆਂ ਜਿਹੜੀਆਂ ਸਿਆਸੀ ਤੌਰ ਤੇ ਬਹੁਤ ਸਾਰੀਆਂ ਪਾਰਟੀਆਂ ਨੇ ਆਪਣੇ ਕੋਲ ਚੋਣ ਮੈਦਾਨ ਦੇ ਵਿੱਚ ਵੀ ਹੈ, ਪਰ ਬਹੁਤ ਸਾਰੇ ਹਲਕੇ ਤੁਹਾਨੂੰ ਐਸੇ ਮਿਲ ਜਾਣਗੇ ਜਿੱਥੇ ਇਹ ਚੀਜ਼ਾਂ ਮਨਫੀ ਨੇ।
ਹਾਂ
ਪਰ ਕਿਉਂ? ਕਾਹਤੋਂ ਯਾਰ, ਜੋ ਔਰਤਾਂ ਹੁਣ VOTING ਦੇ ਵਿੱਚ ਪੰਜਾਹ ਫੀਸਦ ਤੋਂ ਵਧੇਰੇ ਹਿੱਸੇਦਾਰੀ ਰੱਖਦੀਆਂ ਨੇ, ਤੁਸੀਂ ਉਹਨਾਂ ਨੂੰ ਦਰਕਿਨਾਰ ਕਰਕੇ ਕੀ ਸਾਬਤ ਕਰਨਾ ਚਾਹੁੰਦੇ ਹੋ?
ਜੀ।
ਦੂਜੀ ਚੀਜ਼ ਇਹ ਆ ਕਿ ਦੇਖੋ, ਅੱਛਾ ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸ ਦਿੰਦਾ,
ਜੀ
ਸਾਡੇ ਮਤਲਬ ਕਿ ਕਹਿ ਲਓ ਕਿ ਆਡੀਅੰਸ ਦੇ ਵਿੱਚੋਂ ਵੀ ਇੱਕ ਨੇ, ਬਹੁਤ ਸੁਲਝੇ ਇਨਸਾਨ ਨੇ, ਅਕਸਰ ਗੱਲਬਾਤ ਹੁੰਦੀ ਹੈ।
ਜੀ।
ਤਾਂ ਉਹਨਾਂ ਨੇ ਮੈਨੂੰ ਇੱਕ ਗੱਲ ਦੱਸੀ, ਉਹ ਕਹਿੰਦੇ ਕਿ ਤੁਹਾਨੂੰ ਪਤਾ ਪ੍ਰਸ਼ਾਂਤ ਕਿਸ਼ੋਰ ਦਾ ਜਿਹੜਾ ਦਾਅ ਸੀ ਕਿਵੇਂ ਫੱਬਿਆ ਸੀਗਾ ਦੋ ਹਜ਼ਾਰ ਸਤਾਰਾਂ ਵਾਲੀ ਸਰਕਾਰ ਬਣਾਉਣ ਦਾ?
ਜੀ।
ਮੈਂ ਆਖਿਆ ਜੀ, ਉਹ ਸੁਣਦੇ ਆ ਆਪ ਨੂੰ, ਅੱਜ ਵੀ ਮੈਨੂੰ ਸ਼ਾਇਦ ਫੋਨ ਕਰ ਲੈਣਗੇ ਸ਼ਾਮ ਨੂੰ, ਪਰ ਕਈ ਵਾਰ ਟਾਈਮ ਨਹੀਂ ਹੁੰਦਾ, ਗੱਲਬਾਤ ਬਹੁਤੀ ਹੁਣ ਹੋਈ ਨਹੀਂ ਕਦੇ, ਪਰ ਜਦੋਂ ਕਿਤੇ ਗੱਲਬਾਤ ਹੋਵੇ ਬੜੀ ਪਾਏਦਾਰ ਗੱਲ ਕਰਦੇ ਆ।
ਦੱਸੋ ਜੀ। ਜੀ।
ਉਹ ਕਹਿੰਦੇ ਕਿ ਕਿਉਂਕਿ ਉਹ ਜਾਣਦੇ ਆ ਇਹਨਾਂ ਚੀਜ਼ਾਂ ਨੂੰ, ਸਮਝਦੇ ਆ, ਉਹ ਕਹਿੰਦੇ ਕਿ ਉਸ ਟੀਮ ਨੇ ਆ ਕੇ ਪਹਿਲਾਂ ਘਰ ਘਰ ਦੇ ਵਿੱਚ ਜਿਵੇਂ ਕਹਿ ਲਓ ਕਿ ਆਪਾਂ ਝਾਕ ਕੇ ਨਹੀਂ ਵੇਂਹਦੇ ਕਿ ਇਸ ਗਲੀ ਦਾ ਕੀ ਹਾਲ ਆ, ਵੀ ਆਹ ਫਲਾਣਾ ਘਰ ਕਿੱਦਾਂ, ਫਲਾਣਾ ਘਰ ਕਿੱਦਾਂ। ਪ੍ਰਸ਼ਾਂਤ ਕਿਸ਼ੋਰ ਦੀ ਟੀਮ ਨੇ ਆ ਕੇ ਇੱਥੇ ਨਬਜ਼ ਟਟੋਲੀ ਤਾਂ ਸਭ ਤੋਂ ਦੁਖੀ ਵਰਗ ਨਜ਼ਰ ਆਇਆ ਔਰਤ। ਔਰਤ ਔਰਤ ਇਸ ਪੱਖ ਤੋਂ ਕਿ ਬੇਰੁਜ਼ਗਾਰੀ ਵੀ ਹੈ ਜੀ, ਨੌਕਰੀ ਵੀ ਹੈ ਨਹੀਂ ਜੀ, ਤੇ ਡਰੱਗ ਜਿਹੜਾ ਹੈ ਮਾਮਲਾ। ਉਹਨਾਂ ਨੇ ਉਧਰੋਂ ਡਰੱਗ ਦਾ ਕੰਮ ਫੜ ਲਿਆ ਕਿ ਜੀ ਨਸ਼ਾ ਖਤਮ ਕਰ ਦਿਆਂਗੇ, ਸਹੁੰ ਚੁੱਕ ਲਈ।
ਜੀ
ਪਲੱਸ ਨਾਲ ਇਹ ਉਹਨਾਂ ਦੀ ਸਮਝ ਦੇ ਵਿੱਚ ਪੈ ਗਿਆ ਕਿ ਜਿਸ ਘਰ ਦੇ ਵਿੱਚ ਜਾ ਕੇ ਦੁੱਖ ਕਿਸੇ ਦੇ ਵੀ ਫੋਲਦੇ ਆ ਤਾਂ ਉਹ ਅੱਗੋਂ ਕਹਿੰਦਾ ਕਿ ਕੰਮ ਕਾਰ ਹੈ ਨਹੀਂ, ਇਹ ਵਿਹਲੇ ਤੁਰੇ ਫਿਰਦੇ ਨੇ ਮੁੰਡੇ, ਤੇ ਵਿਹਲੇ ਜਿਹੜੇ ਆ ਉਹ ਲੜਾਈਆਂ ਪੜਾਈਆਂ ਨਸ਼ੇਬਾਜ਼ੀ ਕਰਦੇ। ਤਾਂ ਉੱਥੋਂ ਫਿਰ ਇਹਨਾਂ ਨੇ ਕਨਸੈਪਟ ਲਿਆਂਦਾ ਸੀ ਘਰ ਘਰ ਨੌਕਰੀ।
ਜੀ।
ਵੀ ਘਰ ਸਰਕਾਰ, ਪਹਿਲਾਂ ਉਹਦਾ ਨਾਂ ਰੱਖਿਆ ਜਾ ਰਹੇ ਸਨ ਕਿ ਘਰ ਘਰ ਸਰਕਾਰੀ ਨੌਕਰੀ, ਫਿਰ ਇਹਨਾਂ ਨੂੰ ਲੱਗਿਆ ਕਿ ਕੰਮ ਕਲੋਟਾ ਹੋ ਜਾਏਗਾ, ਫਿਰ ਇਹਨਾਂ ਨੇ ਬਣਾਇਆ ਘਰ ਘਰ ਨੌਕਰੀ ਔਰ ਕੰਮ ਕਰ ਗਿਆ ਮੁੱਦਾ ਘਰ ਘਰ ਨੌਕਰੀ, ਕਿਉਂਕਿ ਉਹਦੇ ਵਿੱਚ ਵੀ ਔਰਤਾਂ ਦੀ ਹਿੱਸੇਦਾਰੀ ਹੋ ਗਈ।
ਜੀ। ਜੀ।
ਯਾਨੀ ਔਰਤਾਂ ਨੂੰ ਇਹਨਾਂ ਨੇ ਨਾਲ ਜੋੜ ਲਿਆ ਆਪਣੀ ਕੰਪੇਨ ਤੇ। ਔਰ ਜਿੱਥੇ ਮੈਂ ਜਿਵੇਂ ਕਿਹਾ ਕਿ ਹਿੱਸੇਦਾਰੀ ਪੰਜਾਹ ਫੀਸਦ ਆ ਤਾਂ ਤਾਂ ਪਾਸਾ ਪਲਟ ਜਾਂਦਾ ਹੈ ਨਾ। ਖੈਰ ਇਹ ਗੱਲ ਲੰਮੀ ਚਲੇ ਗਈ ਆ, ਪਰ ਮੈਨੂੰ ਤੇ ਇਉਂ ਲੱਗਦਾ ਹੈ ਕਿ ਕਾਂਗਰਸੀਆਂ ਨੇ ਠੀਕ ਕਰ ਲਿਆ, ਨਹੀਂ ਤਾਂ ਕਾਂਗਰਸੀਆਂ ਤੇ ਤਾਂ ਸਵਾਲ ਉੱਠਣਾ ਸੀ, ਕਿਉਂਕਿ ਇਹ ਤੇ ਪਾਰਲੀਮੈਂਟ ਦੇ ਵਿੱਚ ਤੇਤੀ ਫੀਸਦ ਔਰਤਾਂ ਦੇ ਰਿਜ਼ਰਵੇਸ਼ਨ ਦੀ ਵਕਾਲਤ ਕਰਦੇ ਨੇ।
ਜੀ। ਜੀ।
ਹੁਣ ਜਿਹੜੀ ਗੱਲ ਹੈ ਕਿ ਦੋ ਔਰਤਾਂ ਨੂੰ ਟਿਕਟ ਦਿੱਤੀ ਆ, ਦੇਖੋ ਉਹ ਦੋਨੇ ਹੀ ਕਹਿ ਲਓ ਕਿ ਪਾਰਟੀ ਬਦਲ ਕੇ ਆਈਆਂ ਨੇ, ਇਸ ਚੀਜ਼ ਨੂੰ ਲੈ ਕੇ ਹਲਚਲ ਜ਼ਰੂਰ ਆ।
ਜੀ ਹਾਂ, ਬਿਲਕੁਲ
Yamini Gomar ਉਹ ਆਮ ਆਦਮੀ ਪਾਰਟੀ ਦੇ ਮੋਢੀਆਂ ਚੋਂ ਇੱਕ ਸਨ। ਬਹੁਤ ਛੋਟੀ ਉਮਰ ਦੇ ਵਿੱਚ ਉਹਨਾਂ ਨੇ Hoshiarpur ਦਾ ਇਲੈਕਸ਼ਨ ਲੜਿਆ ਸੀਗਾ ਦੋ ਹਜ਼ਾਰ ਚੌਦਾਂ ਵਾਲਾ।
ਜੀ।
ਉਸ ਸਮੇਂ ਵੀ ਉਹਨਾਂ ਦੀ ਵੋਟ ਜਿਹੜੀ ਆ ਉਹ ਦੋ ਲੱਖ ਤੋਂ ਉੱਪਰ ਸੀਗੀ, ਜੇ ਮੈਂ ਗਲਤ ਨਹੀਂ ਆ ਤਾਂ ਦੋ ਲੱਖ ਤੋਂ ਉੱਤੇ ਵੋਟ ਖਿੱਚ ਕੇ, ਹਾਲਾਂਕਿ ਉਦੋਂ ਉਹ ਜਿੱਤੇ ਨਹੀਂ, ਪਰ ਉਹਨਾਂ ਨੇ ਸਭ ਦਾ ਧਿਆਨ ਆਪਣੇ ਵੱਲ ਖਿੱਚਿਆ ਸੀ, ਆਕਰਸ਼ਿਤ ਕੀਤਾ ਸੀਗਾ।
ਜੀ।
ਤਾਂ ਇਸ ਤੋਂ ਇਲਾਵਾ ਜੋ ਬੀਬੀ ਸਾਹੂ ਕੇ ਆ, ਸਾਹੋ ਕੇ ਪਿੰਡ ਵੈਸੇ ਬਾਬੂ ਰਜਬ ਅਲੀ ਹੋਰਾਂ ਦਾ ਹੈ, ਤਾਂ ਸਾਹੋ ਕੇ ਫੈਮਿਲੀ ਜਿਹੜੀ ਆ ਉਹ ਪਹਿਲਾਂ ਸ਼੍ਰੋਮਣੀ ਅਕਾਲੀ ਦਲ 'ਚ ਸੀ।
ਜੀ।
ਉਹ ਗੱਲ ਬਾਅਦ ਦੇ ਵਿੱਚ ਆਪਾਂ ਕਰ ਲਵਾਂਗੇ, ਸਦੀਕ ਸਾਹਿਬ ਵਾਲੇ ਮਾਮਲੇ ਨਾਲ ਵੀ ਜੋੜ ਲਵਾਂਗੇ।
ਆ ਜਾਂਗੇ, ਆ ਜਾਂਗੇ ਸਦੀਕ ਸਾਹਿਬ ਤੋਂ ਵੀ
ਪਰ ਮੇਰਾ ਮੰਨਣਾ ਆ ਕਿ ਔਰਤਾਂ ਨੂੰ ਹਿੱਸੇਦਾਰੀ ਜਿਹੜੀ ਆ ਬਿਨਾਂ ਮੰਗੇ ਤੋਂ ਦਿੱਤੀ ਜਾਣੀ ਚਾਹੀਦੀ ਆ, ਦੇਣੀ ਬਣਦੀ।
ਜੀ। ਬਿਲਕੁਲ ਮਿਲਣੀ ਮਿਲਣੀ ਬਣਦੀ ਵੀ ਹੈ, ਉਹਨਾਂ ਦਾ ਹੱਕ ਹੈਗਾ ਜੀ। ਤਾਂ ਇਧਰੋਂ ਜਰਾ ਆਈਏ ਮਿੰਟੂ ਜੀ, ਆਪਾਂ ਮੂਸੇ ਵਾਲੇ ਦਾ ਨਾਂ ਪਿਛਲੀਆਂ ਦੇਖ ਲਓ ਜਦੋਂ ਚੋਣਾਂ ਹੋਈਆਂ ਸੀਗੀਆਂ ਬਾਈਪੋਲ ਦੀਆਂ, ਉਸ ਵੇਲੇ ਵੀ ਮੂਸੇ ਵਾਲੇ ਦਾ ਨਾਂ ਗਰਜਿਆ ਤੇ ਉਹ ਫੈਕਟਰ ਕੰਮ ਕੀਤਾ। ਹੁਣ ਫਿਰ ਸੁਖਪਾਲ ਸਿੰਘ ਖਹਿਰਾ ਮਿੰਟੂ ਜੀ ਕੱਢ ਲਏ ਸੰਗਰੂਰ ਦੇ ਵਿੱਚ ਉਪ ਚੋਣ 'ਚ।
ਸੰਗਰੂਰ ਚੋਣ ਦੇ ਵਿੱਚ ਅਸਰ ਹੋਇਆ, ਉਪ ਚੋਣ ਦੇ ਵਿੱਚ ਅਸਰ ਹੋਇਆ।
ਹਾਂਜੀ, ਹੁਣ ਫਿਰ ਉਹ ਕੱਢ ਲਏ। ਉਹ ਕਹਿੰਦੇ ਜੀ ਕਿ ਇਸ ਮਾਮਲੇ ਦੇ ਵਿੱਚ ਜਿਹੜਾ ਬੰਦਾ ਕਹਿੰਦੇ ਕਿ ਬਾਈ ਐਫ ਆਈ ਆਰ ਦੇ ਵਿੱਚ ਆ, ਉਹ ਤਾਂ ਇੱਥੇ ਕਹਿੰਦੇ ਕਿ ਪ੍ਰਚਾਰ ਕਰਦਾ ਫਿਰਦਾ, ਕਹਿੰਦੇ ਕਿ ਬਾਈ ਮੀਤ ਹੇਅਰ ਦੇ ਨਾਲ ਉਹਨਾਂ ਨੇ ਫੋਟੋ ਕੱਢ ਕੇ ਦੇ ਦਿੱਤੀ ਵਿਆਹ ਵਾਲੀ, ਕਹਿੰਦੇ ਆਹ ਦੇਖੋ ਬਾਈ।
ਨਹੀਂ, ਮੀਤ ਹੇਅਰ ਨੇ ਤੇ ਹੁਣ ਸਫਾਈ ਦਿੱਤੀ ਆ ਸ਼ਾਇਦ ਕਿ ਦੇਖੋ ਜੀ ਇਹਦੇ ਖਿਲਾਫ ਕੋਈ ਦੋਸ਼ ਨਹੀਂ ਹੈ, ਇਹ ਯੂਥ ਵਿੰਗ ਦਾ ਸਾਡਾ ਨੇਤਾ ਹੈ। ਤੇ ਗੱਲ ਇਹ ਆ ਕਿ ਸੁਖਪਾਲ ਖਹਿਰਾ ਨੂੰ ਤੇ ਆਦਤ ਆ ਜੋ ਵੀ ਮਨ ਚ ਆਇਆ ਪੋਸਟ ਕਰ ਦਿੰਦੇ ਨੇ, ਪਰ ਇਹ ਸਫਾਈ ਕਿੰਨੀ ਕੁ ਪੱਕੀ ਆ, ਕਿੰਨੀ ਕੁ ਕੱਚੀ ਆ, ਉਹ ਤੁਸੀਂ ਵੀ ਦੱਸਣਾ। ਤੁਸੀਂ ਇਸ ਖਬਰ ਨੂੰ ਲਗਾਤਾਰ ਫੋਲੋ ਕਰ ਰਹੇ ਸੀ ਸਵੇਰ ਦੇ, ਅੱਜ ਮੈਂ ਸਗੋਂ ਰਿਕਾਰਡਿੰਗ 'ਚ ਰੁੱਝਿਆ ਰਿਹਾ।
ਜੀ
ਖੈਰ ਹੁਣ ਦੇਖੋ, ਸੁਖਪਾਲ ਖਹਿਰਾ ਨੇ ਐਫ ਆਈ ਆਰ ਜਾਂ ਉਹ ਚਾਰਜ ਸ਼ੀਟ ਜਿਹੜੀ ਆ ਉਹਦੀਆਂ ਕਾਪੀਆਂ ਸ਼ਾਇਦ ਜਿਹੜੀਆਂ ਪੋਸਟ ਕੀਤੀਆਂ, ਕਿਉਂਕਿ ਮੈਂ ਤੇ ਹੁਣ ਹੈ ਨਹੀਂ ਗਾ ਐਕਸ ਤੇ, ਦੱਸ ਦਿਓ ਕਿ ਉੱਥੇ ਪੋਸਟ ਕੀਤੀਆਂ ਹੋਈਆਂ ਨੇ ਕਾਗਜ਼ ਵੀ।
ਜੀ ਜੀ, ਆਪਾਂ ਕੱਢ ਲੈਂਦੇ ਮਿੰਟੂ ਜੀ।
ਹਾਂਜੀ ਬਿਲਕੁਲ ਪੋਸਟ ਕੀਤੇ ਆ।
ਹਾਂ, ਮੈਂ ਤੁਹਾਨੂੰ ਜਰਾ ਦੇ ਦਿੰਦਾ, ਤੁਸੀਂ ਨਾਲ ਨਾਲ ਦੇਖਦੇ ਰਹੋ ਤਾਂ।
ਨਹੀਂ ਕੋਈ ਗੱਲ ਨਹੀਂ।
ਜੀ ਜੀ, ਤਾਂ ਉੱਪਰਲੇ ਪਾਸੇ ਜਿਹੜੇ ਹੈਗੇ ਚਲਾਨ ਦੇ ਵਿੱਚ ਹੈਗੇ ਨਾਮ, ਤੁਸੀਂ ਜਰਾ ਉਹ ਵੀ ਦੇਖ ਲਓ।
ਹਾਂਜੀ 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 ਹਾਂ।
ਉਹਨਾਂ ਦੇ ਵਿੱਚ ਚਾਰੋਂ ਨਾਮ ਪਏ ਹੋਏ ਆ ਜਿਨ੍ਹਾਂ ਦੀ ਗ੍ਰਿਫਤਾਰੀ ਬਾਕੀ ਆ, ਉਹਨਾਂ ਦੇ ਵਿੱਚ ਹੀ ਜੀਵਨ ਜੀਵਨ ਜੋਤ ਦਾ ਨਾਮ ਆ।
ਅੱਛਾ, ਨਾਮ ਹੈਗਾ ਇਹਦਾ ਮਤਲਬ ਕਿ ਹਾਂ ਬਿਲਕੁਲ।
ਹਾਂਜੀ,
ਦੇਖੋ ਹੁੰਦਾ ਕੀ ਆ,
ਮੂਸਾ ਪਿੰਡ ਦੇ ਦੋ ਆ ਗਏ ਜਾਣੇ ਜੀ, ਇੱਕ ਕੰਵਰ ਗਰੇਵਾਲ ਕਰਕੇ ਸਮਥਿੰਗ ਕੁਛ ਕਰਕੇ ਆ।
ਓਕੇ ਜੀ, ਹਾਂ ਜੀਵਨ ਜੋਤ ਵਾਸੀ ਇਹਦਾ ਅੱਠਵੇਂ ਨੰਬਰ ਤੇ ਆ, ਜਿਹਦੇ ਤੇ ਲਿਖਿਆ ਕਿ ਗ੍ਰਿਫਤਾਰੀ ਬਾਕੀ ਆ।
ਜੀ
ਇਹ ਹੈਗਾ ਖਾਨਾ ਨੰਬਰ ਇੱਕ, ਖਾਨਾ ਨੰਬਰ ਦੋ ਆ ਗਿਆ, ਦੋ ਦੇ ਵਿੱਚ ਤਿੰਨ ਆ ਗਿਆ।
ਜੀ ਜੀ।
ਇਹ ਅੱਛਾ ਬਿਲਕੁਲ ਨਾਮ ਪਹਿਲੇ ਨੰਬਰ ਤੇ ਆ ਗਿਆ ਜੋ ਮੁਦਈ ਹੈ।